Sangrur ਦੇ ਇੱਕ ਅਜਿਹੇ ਖਿਡਾਰੀ ਨਾਲ ਤੁਹਾਨੂੰ ਮਿਲਾਉਣ ਲੱਗੇ ਹਾਂ ਜੋ body building ਦੀ ਗੇਮ ਕਰਦਾ ਹੈ, ਜਿਸ ਨੇ body building ਦੇ ਕਈ ਕੰਪੀਟੀਸ਼ਨਾਂ ਦੇ ਵਿੱਚ ਹਿੱਸਾ ਲਿਆ ਹੈ ਤੇ ਜਿੱਤ ਵੀ ਪ੍ਰਾਪਤ ਕੀਤੀ ਹੈ। ਨੌਜਵਾਨ ਖਿਡਾਰੀ ਦਾ ਨਾਮ ਹੈ ਜੱਸ। ਮੈਡਲ ਜਿੱਤਣ ਲਈ, ਟਰੋਫੀਆਂ ਜਿੱਤਣ ਲਈ ਸਖਤ ਮਿਹਨਤ ਦੀ ਲੋੜ ਪੈਂਦੀ ਹੈ, ਇਹ ਕਹਿਣਾ ਹੈ ਜੱਸ ਦਾ। ਜੱਸ ਨੇ ਇਹ ਵੀ ਦੱਸਿਆ ਹੈ ਕਿ ਇਸ ਗੇਮ ਦੇ ਵਿੱਚ ਡਾਈਟ ਦੀ ਬਹੁਤ ਜ਼ਰੂਰਤ ਹੁੰਦੀ ਹੈ। ਕਈ ਦਿਨ ਅਜਿਹੇ ਵੀ ਆਏ ਜਦੋਂ ਡਾਈਟ ਵਾਸਤੇ ਪੈਸੇ ਨਹੀਂ ਸੀ, ਤਾਂ ਉਹਨਾਂ ਦੇ ਯਾਰਾਂ ਦੋਸਤਾਂ ਨੇ ਉਸ ਨੂੰ ਡਾਈਟ ਲੈਣ ਵਾਸਤੇ ਪੈਸੇ ਦਿੱਤੇ। ਉਹ ਯਾਰ ਦੋਸਤ ਹੁਣ ਤੱਕ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਨੇ। ਇਸ ਖਿਡਾਰੀ ਵੱਲੋਂ body building ਦੀ ਗੇਮ ਦੇ ਵਿੱਚ ਨਾਰਥ ਇੰਡੀਆ ਦੇ ਵਿੱਚ ਤੀਜਾ ਸਥਾਨ ਹਾਸਲ ਕੀਤਾ ਗਿਆ ਹੈ।
Body building ਕਰਦੇ ਹੋ ਗਏ ਜੀ ਮੈਨੂੰ 5 ਸਾਲ, ਪਰ ਮੈਂ ਪ੍ਰੋਫੈਸ਼ਨ 'ਚ ਬਹੁਤ ਟਾਈਮ ਦਾ ਗਾ ਇਸ 'ਚ, ਅਤੇ ਅਵਾਰਡ ਮੈਂ ਕਾਫੀ ਤਰ੍ਹਾਂ ਦੇ ਜਿੱਤ ਰੱਖੇ ਆ ਜੀ, ਜਿਵੇਂ ਕਿ ਮਿਸਟਰ ਪੰਜਾਬ, ਮਿਸਟਰ ਸੰਗਰੂਰ ਅਤੇ ਆਪਣਾ ਨਾਰਥ ਇੰਡੀਆ, ਮਿਸਟਰ ਇੰਡੀਆ ਦੀ ਮੈਂ ਹੁਣ ਤਿਆਰੀ ਕਰੂੰਗਾ ਜੀ ਨੈਕਸਟ ਟਾਈਮ।
ਤੁਸੀਂ ਮਿਸਟਰ ਪੰਜਾਬ ਦੀ ਗੱਲ ਕੀਤੀ ਹੈ, ਮਿਸਟਰ ਸੰਗਰੂਰ ਦੀ ਗੱਲ ਕੀਤੀ ਹੈ, ਇਹਦੇ ਚੋਂ ਕਿੰਨਵੇਂ ਨੰਬਰ ਤੇ ਰਹੇ ਸੀ?
ਮੇਰੀ ਮਿਸਟਰ ਪੰਜਾਬ 'ਚੋਂ ਫਸਟ ਪਲੇਸ ਹੈ ਜੀ, ਮਿਸਟਰ ਸੰਗਰੂਰ 'ਚੋਂ ਫਸਟ ਪਲੇਸ ਹੈ, ਨਾਰਥ ਇੰਡੀਆ 'ਚੋਂ ਮੇਰੀ ਹੈਗੀ ਹੈ ਜੀ ਥਰਡ ਪਲੇਸ ਅਤੇ ਆਪਣਾ ਮਿਸਟਰ ਪੰਜਾਬ 'ਚ ਵੀ ਫਸਟ ਪਲੇਸ ਹੈ ਜੀ ਮੇਰੀ।
ਜਿਹੜੀ ਤਿਆਰੀ ਦੀ ਤੁਸੀਂ ਗੱਲ ਕਰ ਰਹੇ ਹੋ, ਕਿਹੜਾ ਕੰਪੀਟੀਸ਼ਨ ਹੈ?
ਮਿਸਟਰ ਇੰਡੀਆ ਹੋਊਗਾ ਜੀ ਹੁਣ ਇਹ ਆਪਣੇ ਅਜੀਤ ਕਲਾਸਿਕ ਵਾਲੇ ਕਰਾਉਣਗੇ ਜੀ, ਉਹਦੀ ਤਿਆਰੀ ਕਰਾਂਗੇ ਜੀ।
ਕਿੰਨੀ ਕੁ ਮਿਹਨਤ ਦੀ ਲੋੜ ਪੈਂਦੀ ਹੈ, ਕਿੰਨੀ ਕੁ ਡਾਈਟ ਦੀ ਲੋੜ ਪੈਂਦੀ ਹੈ?
ਮਿਹਨਤ ਤਾਂ ਜੀ ਬਹੁਤ ਹੱਡ ਤੋੜ ਮਿਹਨਤ ਹੈ ਜੀ, ਅਤੇ ਡਾਈਟ ਦਾ ਤਾਂ ਅਪਰੋਕਸੀ ਤੁਹਾਡਾ ਬਹੁਤ ਜ਼ਿਆਦਾ ਖਰਚਾ ਆ ਜਾਂਦਾ, ਐਕਸਪੈਂਸਿਵ ਹੋ ਜਾਂਦੀ ਹੈ ਬਹੁਤ ਜ਼ਿਆਦਾ। ਜਦੋਂ ਵੀ ਪ੍ਰੈਪ ਦੀ ਤਿਆਰੀ ਕਰਦੇ ਹਾਂ ਆਪਾਂ ਤਾਂ ਡਾਈਟ ਬਹੁਤ ਜ਼ਿਆਦਾ ਬਜਟ ਤੋਂ ਬਾਹਰ ਵੀ ਹੋ ਜਾਂਦੀ ਹੈ।
ਪਰਿਵਾਰ ਦਾ ਕਿੰਨਾ ਕੁ ਸਾਥ ਹੈ ਭਾਜੀ?
ਪਰਿਵਾਰ ਦਾ ਜੀ ਸਾਥ ਤਾਂ ਭਰਾਵਾਂ ਦਾ ਜੀ ਅਤੇ ਮੇਰੀ ਵਾਈਫ ਦਾ ਬਹੁਤ ਸਾਰਾ ਸਪੋਰਟ ਹੈ ਜੀ।
ਫਿਰ ਭਾਜੀ ਖਰਚਾ ਕਿਵੇਂ ਕਵਰ ਕਰਦੇ ਹੋ? ਜਿਵੇਂ ਤੁਸੀਂ ਕਿਹਾ ਵੀ ਡਾਈਟ ਦਾ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ ਹੈ।
ਡਾਈਟ ਦਾ ਜੀ ਮੈਂ ਖੁਦ ਜਿੰਮ 'ਚ ਜੋਬ ਕਰਦਾ ਜੀ ਅਤੇ ਔਨਲਾਈਨ ਕੋਚਿੰਗ ਦਿੰਦਾ ਜੀ ਬੱਚਿਆਂ ਨੂੰ, ਮੈਂ ਪ੍ਰੈਪ ਤਿਆਰੀ ਕਰਾਉਂਦਾ ਜੀ body building ਦੀ, ਉਹਦੇ ਵਿੱਚੋਂ ਐਡਜਸਟਮੈਂਟ ਹੋ ਜਾਂਦੀ ਜੀ। ਮੈਂ ਕਾਫੀ ਕੋਸ਼ਿਸ਼ ਕਰਦਾ ਹੁੰਦਾ ਵੀ ਮੈਂ ਆਪਣੀ ਡਾਈਟ 'ਤੇ ਖਰਚਾ ਕਰਾਂ, ਬਸ ਚੱਲੀ ਜਾਂਦਾ ਜੀ ਬਸ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਡੈਡ ਨੇ ਜੀ, ਮੋਮ ਨੇ, ਬ੍ਰਦਰ ਹੈ ਇੱਕ, ਬਸ ਜੀ ਇਹ ਛੋਟੀ ਜਿਹੀ ਫੈਮਿਲੀ ਹੈ।
ਤੇ ਇੰਨੀ ਕੁ ਇਨਕਮ ਹੋ ਜਾਂਦੀ ਹੈ ਕਿ ਘਰ ਦਾ ਖਰਚਾ ਵੀ ਚੱਲ ਜੇ ਤੇ ਤੁਹਾਡੇ ਡਾਈਟ ਦਾ ਵੀ ਖਰਚਾ ਨਿਕਲ ਜੇ?
ਹਾਂਜੀ, ਮੈਂ ਮਿਹਨਤ ਕਰਦਾ ਵੀ ਵਾਈਫ ਮੇਰੇ ਕਾਫੀ ਬਰੇ ਵਿਚਾਰੇ ਕੰਫਰਟੇਬਲ ਨਹੀਂ ਵੀ ਹੁੰਦੇ ਮੇਰੀ ਜੋਬ ਤੋਂ ਵੀ ਤੁਸੀਂ ਕੀ ਕਰ ਰਹੇ ਹੋ, ਇਹ ਤਿਆਰੀ ਕਰਦੇ ਹੋ। ਕਈ ਵਾਰ ਉਹਨਾਂ ਨੂੰ ਕਈ ਚੀਜ਼ਾਂ ਨਹੀਂ ਵੀ ਮੈਂ ਅਫੋਰਡ ਕਰ ਸਕਦਾ ਹੁੰਦਾ, ਫਿਰ ਵੀ ਉਹ ਨਾਲ ਸਾਥ ਬਹੁਤ ਦਿੰਦੇ ਨੇ ਵੀ ਨਹੀਂ, ਤੁਸੀਂ ਕਰ ਰਹੇ ਹੋ ਤਾਂ ਤੁਹਾਡਾ ਪੈਸ਼ਨ ਹੈ, ਜਨੂੰਨ ਆ ਤੁਹਾਡਾ, ਤੁਸੀਂ ਕਰੋ।
ਭਾਜੀ, ਇੱਕ ਕੰਪੀਟੀਸ਼ਨ ਜਿੱਤਣ ਵਾਸਤੇ, ਇੱਕ ਕੰਪੀਟੀਸ਼ਨ ਲੜਨ ਵਾਸਤੇ ਕਿੰਨੀ ਕੁ ਮਿਹਨਤ ਦੀ ਲੋੜ ਹੈ, ਕਿੰਨੀ ਕੁ ਦੇਰ ਪ੍ਰੈਕਟਿਸ ਵਧਾਉਣੀ ਪੈਂਦੀ ਹੈ ਆਮ ਪ੍ਰੈਕਟਿਸ ਤੋਂ?
ਜਦੋਂ ਆਪਾਂ ਪ੍ਰੈਪ ਕਰਦੇ ਹਾਂ ਜੀ ਤਾਂ ਤੁਹਾਨੂੰ ਦੋ ਟਾਈਮ ਵਰਕ ਕਰਨਾ ਪੈਂਦਾ ਜੀ, ਇੱਕ ਮੋਰਨਿੰਗ ਸੈਸ਼ਨ ਹੁੰਦਾ, ਇੱਕ ਈਵਨਿੰਗ ਸੈਸ਼ਨ ਹੁੰਦਾ। ਡਬਲ ਮਸਲ ਟ੍ਰੇਨ ਕਰਦੇ ਹਾਂ ਜੀ, ਉਹਦੇ ਲਈ ਬਹੁਤ ਮਿਹਨਤ ਲੱਗਦੀ ਹੈ ਜੀ। ਇੱਕ ਕਾਰਡੀਓ ਸੈਸ਼ਨ ਹੋ ਜਾਂਦਾ, ਇੱਕ ਮਸਲ ਟ੍ਰੇਨਿੰਗ ਦਾ ਸੈਸ਼ਨ ਹੋ ਜਾਂਦਾ ਸਾਡਾ ਈਵਨਿੰਗ 'ਚ ਜੀ।
ਹਾਰਡ ਤਾਂ ਹੈ ਥੋੜ੍ਹਾ, ਪਰ ਕਰਨਾ ਤਾਂ ਹੈਗਾ ਹੀ ਹੈ ਜੀ।
ਤੇ ਜੇ ਆਪਾਂ ਰੋਜ਼ਾਨਾ ਦੀ ਪ੍ਰੈਕਟਿਸ ਦੀ ਗੱਲ ਕਰੀਏ, ਰੋਜ਼ਾਨਾ ਕਿੰਨੇ ਘੰਟੇ ਪ੍ਰੈਕਟਿਸ ਕਰਦੇ ਹੋ?
ਰੋਜ਼ਾਨਾ ਜੀ ਮੇਰਾ 40 ਮਿੰਟ ਮੈਂ ਕਾਰਡੀਓ ਕਰਦਾ ਹੀ ਕਰਦਾ ਜੀ, 20 ਮਿੰਟ ਮੈਂ ਵਰਕਆਊਟ ਤੋਂ ਪਹਿਲਾਂ ਅਤੇ 20 ਮਿੰਟ ਬਾਅਦ 'ਚੋਂ ਕਰਦਾ ਗਾ ਜੀ। ਅਤੇ ਹੁਣ ਮੈਂ ਗੇਨਿੰਗ ਕਰ ਰਿਹਾ ਤਾਂ ਮੇਰਾ ਅਪਰੋਕਸੀ 1.5 ਘੰਟੇ ਤੋਂ ਵੱਧ ਲੱਗ ਹੀ ਜਾਂਦਾ ਜੀ।
ਜਦੋਂ ਤੁਸੀਂ ਕੰਪੀਟੀਸ਼ਨ ਖੇਡਣ ਜਾਂਦੇ ਹੋ, ਮਨ ਦੇ ਵਿੱਚ ਕਿਤੇ ਨਾ ਕਿਤੇ ਡਰ ਹੁੰਦਾ ਹੈ ਕਿ ਕਿਤੇ ਰਹਿ ਨਾ ਜਾਈਏ, ਕਿਤੇ ਪੋਜੀਸ਼ਨ ਵਾਲੀ ਥੱਲੇ ਨਾ ਆ ਜਾਏ?
ਹਾਂਜੀ, ਹੁੰਦਾ ਤਾਂ ਹੈ, ਪਰ ਫਿਰ ਵੀ ਇੱਕ ਫੈਮਿਲੀ, ਮੇਰੇ ਬੱਚੇ ਨੂੰ ਦੇਖਦਾ ਜਦੋਂ ਮੈਂ ਆਪਣੀ ਵਾਈਫ ਨੂੰ ਦੇਖਦਾ, ਨਾਲ ਹੁੰਦੇ ਨੇ ਉਹ, ਤਾਂ ਫਿਰ ਬਹੁਤ ਵਧੀਆ ਲੱਗਦਾ ਜੀ। ਉਦੋਂ ਇੱਕ ਜੋਸ਼ ਆਉਂਦਾ ਵੀ ਨਹੀਂ, ਕੁਛ ਨਾ ਕੁਛ ਲੈ ਕੇ ਜਾਵਾਂਗੇ ਅੱਜ, ਖਾਲੀ ਨਹੀਂ ਜਾਂਦੇ।
ਕਦੇ ਇਹੋ ਜਿਹਾ ਦਿਨ ਵੀ ਆਇਆ ਹੈ ਵੀ ਡਾਈਟ ਵਾਸਤੇ ਪੈਸੇ ਘੱਟ ਗਏ ਹੋਣ, ਕਿਸੇ ਯਾਰ ਦੋਸਤ ਨੇ ਹੈਲਪ ਕੀਤੀ?
ਹਾਂਜੀ, ਬਿਲਕੁਲ ਆ ਮੇਰਾ ਭਰਾ ਬੈਠਾ ਜੀ ਇੱਧਰ, ਉਹਨੇ ਬਥੇਰੀ ਹੈਲਪ ਕੀਤੀ ਹੈ ਜੀ। ਮੇਰਾ ਇੱਕ ਭਰਾ ਕੈਨੇਡਾ ਬੈਠਾ ਬ੍ਰਦਰ, ਭਰਾਵਾਂ ਨਾਲੋਂ ਵੱਧ ਹੀ ਹੈ ਜੀ, ਮੇਰਾ ਦੋਸਤ ਹੈ, ਆਪਣੇ ਦਾ ਕੋਚ ਵੀ ਹੈ ਜੀ ਸਨੀ ਭਾਜੀ ਨੇ, ਉਹਨਾਂ ਨੇ ਬਹੁਤ ਹੈਲਪ ਕੀਤੀ ਹੈ, ਤਿਆਰੀ ਕੀਤੀ ਮੈਂ, ਉਹਨਾਂ ਨੇ ਬਹੁਤ ਗਾਈਡ ਕੀਤਾ ਮੈਨੂੰ, ਡਾਈਟ ਵਾਸਤੇ ਵੀ ਸਪੋਰਟ ਕੀਤੀ ਹੈ। ਬਾਕੀ ਜਿਹੜੇ ਮੇਰੇ ਭਰਾ ਨੇ ਇੱਥੇ ਵਾਲੇ ਵੀ ਜਿਹੜੇ ਦੋਸਤ ਨੇ, ਉਹਨਾਂ ਨੇ ਬੜੀ ਸਪੋਰਟ ਕਰੀ ਹੈ। ਕਈ ਵਾਰ ਮੇਰੇ ਲਵੇ ਨਹੀਂ ਵੀ ਪੈਸੇ ਹੁੰਦੇ ਚਿਕਨ ਨੂੰ ਵੀ, ਤਾਂ ਉਹ ਚਿਕਨ ਵੀ ਇਹਨਾਂ ਨੇ ਪ੍ਰੋਵਾਈਡ ਕਰਾ ਕੇ ਦਿੱਤਾ ਮੈਨੂੰ।
ਤੁਸੀਂ ਨਾਰਥ ਇੰਡੀਆ ਦੇ ਵਿੱਚ ਤੀਜੀ ਪੋਜੀਸ਼ਨ ਹਾਸਲ ਕੀਤੀ ਸੀ।
ਹਾਂਜੀ।
ਕਿਵੇਂ ਸਬੱਬ ਬਣਿਆ ਵੀ ਤੁਸੀਂ ਨਾਰਥ ਇੰਡੀਆ ਖੇਲਣ ਗਏ?
ਇਹ ਜੀ ਮੈਨੂੰ ਇਨਵੀਟੇਸ਼ਨ ਆਇਆ ਸੀਗਾ ਜੀ, ਕਾਫੀ ਮੈਨੂੰ WhatsApp message ਆਏ ਸੀਗੇ ਵੀ ਜੇ ਤੁਸੀਂ ਕੰਪੀਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਆ ਸਕਦੇ ਹੋ, ਅਤੇ ਅਸੀਂ ਫਿਰ ਤਿਆਰੀ ਕੀਤੀ, ਗਏ, ਪਹੁੰਚ ਕੀਤੀ ਜੀ ਖੇਡਣ ਲਈ।
ਤੇ ਜਿਹੜਾ ਖਰਚਾ ਹੁੰਦਾ ਫਿਰ ਉਹ ਕਿੱਦਾਂ ਕਰਦੇ ਹੋ?
ਖਰਚਾ ਜੀ ਔਨਲਾਈਨ ਟ੍ਰੇਨਿੰਗ ਤੋਂ ਹੀ ਚੱਲਦਾ ਜੀ, ਮੇਰੀ ਸੈਲਰੀ ਤਾਂ ਕੋਈ ਜ਼ਿਆਦਾ ਹੈ ਨਹੀਂ ਹੈਗੀ ਜੀ। ਸੈਲਰੀ ਅਪਰੋਕਸੀ ਮੇਰੀ 12-15 ਹਜ਼ਾਰ ਰੁਪਏ ਕਮਾਉਂਦਾ ਜੀ ਮੈਂ ਮਹੀਨੇ ਦਾ, ਬਟ ਮੇਰਾ ਜਿਹੜਾ ਕਿ ਪਰਸਨਲ ਟ੍ਰੇਨਿੰਗ ਤੋਂ ਜ਼ਿਆਦਾ ਖਰਚਾ ਚੱਲਦਾ ਜੀ।
ਭਾਜੀ, ਕਦੇ ਸਰਕਾਰੀ ਨੌਕਰੀ ਵਾਸਤੇ ਟਰਾਈ ਨਹੀਂ ਕੀਤਾ ਕਦੇ ਕੋਈ?
ਟਰਾਈ ਕੀਤਾ ਜੀ ਮੈਂ, CRPF ਦੇ ਵੀ ਟਰਾਇਲ ਦਿੱਤੇ ਜੀ, BSF ਦੇ ਵੀ ਟਰਾਇਲ ਦਿੱਤੇ। ਆਪਣੇ CRPF ਦਾ ਜਿਹੜਾ ਟਰਾਇਲ ਸੀਗਾ ਉਹ ਵੀ ਮੈਂ 24 ਮਿੰਟ 'ਚ ਹੁੰਦਾ, ਉਹ ਮੈਂ 18 ਮਿੰਟ 'ਚ ਲਾਇਆ ਸੀਗਾ ਜੀ। ਬਟ ਜੋ ਕਿਸਮਤ 'ਚ ਸੀਗਾ, ਬਟ ਮੇਰਾ ਇਹ ਪੈਸ਼ਨ ਸੀਗਾ, ਮੇਰਾ ਇੱਧਰ ਹੀ ਲਗਾਅ ਜ਼ਿਆਦਾ ਸੀਗਾ ਜੀ।
ਕੁਛ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ, ਪੰਜਾਬ ਸਰਕਾਰ?
ਮੈਂ ਸਰਕਾਰ ਨੂੰ ਅਪੀਲ ਇਹੀ ਹੈ ਵੀ ਥੋੜ੍ਹਾ body building ਵੱਲ ਧਿਆਨ ਦੇਣ ਪੰਜਾਬ ਦੀ। ਬੱਚਿਆਂ ਨੂੰ ਡਾਈਟ ਪ੍ਰੋਪਰ ਨਹੀਂ ਮਿਲ ਪਾਉਂਦੀ, ਆਪ ਵੀ ਪ੍ਰੋਪਰ ਨਹੀਂ ਕਰ ਸਕਦੇ ਕਿਉਂਕਿ ਐਕਸਪੈਂਸਿਵ ਹੈ। ਗਾਈਡੈਂਸ ਬੰਦਾ ਲੈ ਲੈਂਦਾ, ਚਲੋ ਕੋਈ ਦੇ ਦਿੰਦਾ ਵਿਚਾਰਾ ਹੈ ਨਾ, ਵੀ ਚੱਲ ਕੋਈ ਗਰੀਬ ਪਰਿਵਾਰ ਤੋਂ ਅਗਲਾ ਗਾਈਡ ਕਰ ਦਿੰਦਾ, ਬਟ ਉਹ ਫਿਰ ਉਹਨੂੰ ਡਾਈਟ ਨਹੀਂ ਨਾ ਦੇ ਸਕਦਾ। ਥੋੜ੍ਹੀ ਬਹੁਤ ਜੇ ਸਰਕਾਰ ਮਦਦ ਕਰੇ ਤਾਂ ਡਾਈਟ ਦਾ ਦੇਖਣ ਤਾਂ ਥੋੜ੍ਹੀ ਹੈਲਪ ਹੋ ਸਕਦੀ ਹੈ ਬੱਚਿਆਂ ਦੀ।
Body building ਦੀ ਪ੍ਰੈਕਟਿਸ ਵਾਸਤੇ ਕੋਈ ਸਪੈਸ਼ਲ ਥਾਂ ਹੁੰਦੀ ਹੈ ਕਿ ਰੂਟੀਨ ਦੇ ਵਿੱਚ ਜਿੱਥੇ ਪ੍ਰੈਕਟਿਸ ਜਾਂਦੇ ਹੋ ਉੱਥੇ ਹੀ ਕਰਨੀ ਪੈਂਦੀ?
ਨਹੀਂ, ਰੂਟੀਨ ਦੇ ਵਿੱਚ ਜਿਹੜਾ ਆਪਣਾ ਜਿੰਮ 'ਚ ਹੀ ਹੈ ਜੀ, ਕੋਈ ਸਪੈਸ਼ਲ ਥਾਂ ਤਾਂ ਹੈ ਨਹੀਂ ਇਹਦੇ ਲਈ, ਜਿੰਮ ਹੀ ਹੈ ਜੀ, ਜਿੰਮ 'ਚ ਹੀ ਹੋਊਗੀ ਇਹਦੇ ਪ੍ਰੈਪ ਦੀ ਸਾਰੀ ਕੰਪੀਟੀਸ਼ਨ ਦੀ ਤਿਆਰੀ।
ਜੇ ਤੁਹਾਡੇ ਪਰਿਵਾਰ ਦੇ ਹਾਲਾਤ ਦੇਖੀਏ, ਪਰਿਵਾਰ ਦੇ ਹਾਲਾਤ ਕਿੱਦਾਂ ਦੇ ਨੇ? ਮੀਡੀਅਮ ਨੇ, ਵਧੀਆ ਨੇ?
ਫੈਮਿਲੀ ਮੇਰੀ ਵਧੀਆ ਜੀ, ਬਟ ਮੈਂ ਥੋੜ੍ਹਾ ਫੈਮਿਲੀ ਤੋਂ ਲਹਿਦਾ ਗਾ ਵੀ ਐਵੇਂ ਮੇਰੇ ਡੈਡ ਨੇ ਜਿਹੜੇ ਉਹ ਬਿਜਲੀ ਮਹਿਕਮੇ 'ਚੋਂ ਰਿਟਾਇਰ ਹੋਏ ਨੇ ਹੁਣੀ, ਖੈਰ ਉਹ ਸਪੋਰਟ ਕਰਦੇ ਨੇ ਡੈਡ ਮੇਰੇ, ਕਿਤੇ ਨਾ ਕਿਤੇ ਖੁਸ਼ ਹੋ ਜਾਂਦੇ ਨੇ ਉਹ ਜਦੋਂ ਮੈਂ ਖੇਡ ਕੇ ਆਉਂਦਾ, ਮੈਂ ਉਹਨਾਂ ਨੂੰ ਦਿਖਾਉਂਦਾ ਵੀ ਮੈਂ ਖੇਡ ਕੇ ਆਇਆ ਜੀ, ਤਾਂ ਖੁਸ਼ ਬਹੁਤ ਹੁੰਦੇ ਨੇ, ਉਹਨਾਂ ਦੀ ਬਹੁਤ ਸਪੋਰਟ ਹੈ ਤਾਂ। ਬਟ ਫਿਰ ਵੀ ਕਿਤੇ ਨਾ ਕਿਤੇ ਕੋਈ ਫੈਮਿਲੀ ਇਸ਼ੂਜ਼ ਹੋ ਜਾਂਦੇ ਨੇ ਜੀ।